ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਦਿਨ ਅਤੇ ਨਵੀਂ ਵੀਡੀਓ ਦੇ ਵਿੱਚ। ਮੈਂ ਹਾਂ ਇਸ ਵਕਤ ਖੇਤ ਦੇ ਵਿੱਚ। ਬਹੁਤ ਭਿਆਨਕ ਤੇ ਖਤਰਨਾਕ ਜ਼ੁਕਾਮ ਲੱਗਿਆ ਬਾਈ ਯਾਰ, ਜ਼ੁਕਾਮ ਕਰਦਾ ਹੀ ਹਰੇਕ ਵਾਰ ਭੈੜੀ ਆ, ਤੇ ਇਸ ਕਰਕੇ ਵਲੌਗ ਕਰਨ ਦਾ ਤਾਂ ਜਮਾਂ ਹੀ ਨਹੀਂ ਮਨ ਕਰਦਾ ਪਿਆ ਸੀ। ਤੇ ਉੱਤੋਂ ਇੱਥੇ ਸੱਪ ਨਿਕਲਿਆ ਆ। ਸੱਪ ਵੀ ਦੂਜਾ ਜਿਹੜਾ ਕੰਧ ਤੇ ਚਿਪ ਜਾਂਦਾ, ਕੌਡੀ ਵਾਲਾ ਜਿਹਨੂੰ ਕਹਿੰਦੇ ਆ, ਉਹ ਝੁੰਡ 'ਚ ਬੈਠਾ ਜਮਾਂ ਮੰਜੇ ਦੀ। ਮੈਂ ਵੇਖਦਾ ਕਿਸੇ ਤਰੀਕੇ ਨਾਲ ਉਹਨੂੰ ਬਾਹਰ ਕੱਢਿਆ ਜਾਵੇ। ਲਾਈਟ ਵੀ ਹੈ ਨਹੀਂ। ਇੱਕ ਤਾਂ ਸਮਾਨ ਹੀ ਬਾਹਲਾ ਪਿਆ, ਉਹ ਉੱਥੇ ਜੇ ਬੈਠਾ ਉਹ, ਉਹਦੇ ਸੰਨ 'ਚ ਹੋ ਗਿਆ। ਅਸੀਂ ਇੱਥੇ ਸਮਾਨ ਦੇਖੋ ਤੁਸੀਂ ਪਹਿਲਾਂ ਕਿੰਨਾ ਸਿੱਟ ਰੱਖਿਆ। ਸੱਪ ਦਾ ਵੀ ਕੀ ਦੋਸ਼ ਆ, ਇਹ ਤਾਂ ਬਹੁਤ ਖਤਰਨਾਕ ਚੀਜ਼ ਆ ਯਾਰ, ਸੱਪ ਇੱਥੇ ਆ ਗਿਆ। ਵੈਸੇ ਹੈ ਵੀ ਨਾਰਮਲ, ਖੇਤਾਂ ਖੂਤਾਂ 'ਚ ਯਾਰ ਸੱਪ ਹੀ ਹੁੰਦੇ ਆ, ਝੋਨੇ ਵੱਢੇ ਗਏ, ਹੁਣ ਜਾਣ ਵੀ ਕਿੱਧਰ। ਤੇ ਇੱਥੇ ਸਾਡਾ ਡੱਬਾ, ਮਿੱਠਾ ਮੁੱਠਾ, ਪੱਤੀ ਪੁੱਤੀ, ਸਾਰਾ ਕੁਛ ਸਮਾਨ ਇੱਥੇ ਹੀ ਪਿਆ ਹੁੰਦਾ ਖਾਣ ਪੀਣ ਵਾਲਾ ਵੀ। ਇੱਥੇ ਯਾਰ ਗਲਤ ਆ, ਐਵੇਂ ਮੂੰਹ ਮਾ ਮਾਰ ਗਿਆ ਕਿਤੇ 'ਚ। ਹੁਣ ਕੀ ਪਤਾ ਆਹ ਝੁੰਡ 'ਚ ਆ ਕੇ ਬਹਿ ਗਿਆ ਹੋਵੇ, ਕੁਝ ਨਹੀਂ ਕਹਿ ਸਕਦੇ। ਉਹ ਥੋੜ੍ਹਾ ਮਾਰ ਕੇ ਦੇਖੀ। ਉਹ ਉੱਥੇ ਉਹ ਪਾਵਾ ਟੁੱਟਿਆ, ਉੱਥੇ ਇੱਟਾਂ ਲੱਗੀ ਹੋਈ ਆ, ਉਹ ਤੁਸੀਂ ਦੇਖੀ ਸ਼ਾਇਦ, ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਟਰਾਈ ਕਰਦਾ। ਆਹ ਥਾਂ ਤੇ ਇੱਟਾਂ ਲੱਗੀ ਹੋਈ ਆ, ਇੱਟਾਂ ਦੇ ਵਿੱਚ ਲੁਕਿਆ ਪਿਆ ਸੱਪ। ਤੇ ਉੱਤੋਂ ਜ਼ੁਕਾਮ ਇੰਨਾ ਭਿਆਨਕ ਲੱਗਿਆ ਪਿਆ, ਤੁਸੀਂ ਪੁੱਛੋ ਹੀ ਨਾ। ਜ਼ੁਕਾਮ ਨੇ ਤਾਂ ਬਾਈ ਜੀ, ਜ਼ੁਕਾਮ ਨੇ ਤਾਂ ਗਰਦ ਕੱਢ ਰੱਖੀ ਆ। ਮੈਂ ਸੱਚ ਇੱਕ ਹੋਰ ਤੁਹਾਨੂੰ ਗੁੱਡ ਨਿਊਜ਼ ਦੇਣੀ ਸੀ। ਆਪਾਂ ਅੱਜ ਤੋਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਤੇ ਉਹਨਾਂ ਦੀ ਆਗਿਆ ਲੈ ਕੇ ਅੱਜ ਤੋਂ ਠੀਕ 90 ਦਿਨ ਤੱਕ ਡੇਲੀ ਵਲੋਗਿੰਗ ਸਟਾਰਟ ਕਰ ਰਹੇ ਹਾਂ। ਸਾਡਾ ਪਹਿਲਾ ਦਿਨ ਆ, ਡੇ 1। 90 ਦਿਨਾਂ ਦਾ ਚੈਲੰਜ ਆ, 90 ਦਿਨ ਲਗਾਤਾਰ ਵਲੋਗ ਅਪਲੋਡ ਕਰਨੇ ਆ, ਕੁਝ ਵੀ ਹੁੰਦਾ ਰਵੇ। ਪਹਿਲੇ ਦਿਨ ਹੀ ਆਹ ਕੁਛ ਹੋ ਗਿਆ। 90 ਦਿਨ ਲਗਾਤਾਰ ਵਲੋਗ ਪਾਉਣੇ ਆ। ਹਾਂ, ਵੇਖਦੇ ਆ ਕੀ ਬਣਦਾ, 90 ਦਿਨ ਪੂਰੇ ਹੁੰਦੇ ਆ ਕਿ ਨਹੀਂ ਤੜਕੇ। ਪਹਿਲਾਂ ਯਾਰ ਸੱਪ ਦਾ ਕੁਛ ਕਰੀਏ ਯਾਰ ਭਾਈ। ਆਹ 90 ਦਿਨਾਂ ਵਾਲੀ ਗੱਲ ਪਹਿਲਾਂ ਦੱਸਣੀ ਸੀ। ਕਰਦੇ ਆ। ਮੈਂ ਬਾਹਲਾ ਵੀ ਡਰੀ ਜਾਂਦਾ ਯਾਰ, ਐਂ ਆ ਨਾ, ਇੱਧਰ ਆ ਦੇਖੋ, ਸਮਾਨ ਹੀ ਬਾਹਲਾ ਧਰ ਰੱਖਿਆ, ਕੀ ਪਤਾ ਕਿੱਥੇ ਬੈਠਾ ਹੋਵੇ। ਉੱਤੋਂ ਹੈ ਵੀ ਜ਼ਹਿਰੀਲਾ ਫੁੱਲ ਕਬੱਡੀ ਵਾਲਾ। ਉਹ ਥਾਂ ਤੇ ਬੈਠਾ ਸੀ ਪੱਲੀ ਦੇ ਓਹਲੇ, ਜੋ ਪੱਲੀ ਚੱਕੀ ਸੰਗਲ ਲੱਭਦੇ ਸੀ, ਪੱਲੀ ਚੱਕੀ ਉਹਦੇ ਥੱਲੇ ਨਿਕਲਿਆ। ਉੱਤੋਂ ਮਾੜੀ ਸੋਟੀ ਨਾਲ ਚੱਕ ਕੇ ਬਾਹਰ ਸਿੱਟਣ ਦੀ ਕੋਸ਼ਿਸ਼ ਕੀਤੀ, ਮਾਰਨਾ ਤਾਂ ਕੀ ਸੀ, ਇੱਧਰ ਆ ਕੇ ਲੁਕ ਗਿਆ, ਕਿਉਂਕਿ ਸੱਪ ਸੁੱਪ ਤਾਂ ਮਿਲਦੇ ਹੀ ਰਹਿੰਦੇ ਆ ਫਿਰ। ਤੇ ਇੱਕ ਚੀਜ਼ ਹੋਰ, ਝੋਨਾ ਵੀ ਵੱਢ ਲਿਆ ਤੇ ਇੱਧਰ ਪਰਾਲੀ ਨੂੰ ਅੱਗ ਤਾਂ ਲਾਉ ਹੀ ਨਹੀਂ ਸਕਦੇ।
ਇਹਨੂੰ ਹੁਣ ਖੇਤ 'ਚ ਹੀ ਪਾ ਕੇ ਖਾਦ ਬਣਾ ਤੀ। ਉੱਧਰ ਤਵੀਆਂ ਚੱਲੀ ਜਾਂਦੀਆਂ ਤੇ ਉਹ ਸਾਹਮਣੇ ਤੁਸੀਂ ਗੱਠਾ ਦੇਖ ਰਹੇ ਹੋ, ਉਹ ਉੱਥੇ ਜਾ ਕੇ ਤੁਹਾਨੂੰ ਮੈਂ ਦਿਖਾਉਣਾ। ਬਹੁਤ ਹੀ ਵਧੀਆ ਚੀਜ਼ ਕਹਿ ਲਓ, ਚਾਹੇ ਕੁਝ ਵੀ ਕਹਿ ਲਓ। ਆਹ ਦੇਖੋ ਬਈ ਕੱਦੂ, ਇੱਕ ਉਹ ਲੱਗਿਆ ਖੜ੍ਹਾ। ਹੁਣ ਬਈ ਸੱਪ ਦਾ ਬੱਚਾ ਉੱਥੇ ਦੇਖਿਆ ਮੈਂ, ਹੁਣ ਥੋੜ੍ਹਾ ਥੋੜ੍ਹਾ ਆਹ ਜਗ੍ਹਾ ਤੋਂ ਜਾਣ ਦਾ ਵੀ ਡਰ ਜਿਹਾ ਲੱਗ ਰਿਹਾ, ਕਿਉਂਕਿ ਝੋਨੇ ਵੱਢੇ ਗਏ, ਝੋਨਿਆਂ ਦੇ ਵਿੱਚ ਸੱਪ ਹੈ ਨਹੀਂ ਹੁਣ, ਇਹੋ ਜਿਹੀਆਂ ਥਾਵਾਂ 'ਤੇ ਹੁੰਦੇ ਆ। ਤੇ ਇੱਧਰ ਕਿਰ ਕਿਰ ਕੇ ਅਮਰੂਦ ਡਿੱਗੀ ਜਾਂਦੇ ਆ, ਉਹ ਡਿੱਗੇ ਪਏ, ਉਹ ਡਿੱਗੇ ਪਏ। ਇੱਕ ਤਾਂ ਜ਼ੁਕਾਮ ਨੇ ਉਹ ਕਰਤਾ। ਅਮਰੂਦ ਬਹੁਤ ਲੱਗੇ ਨੇ, ਅਮਰੂਦਾਂ ਵਾਲੀ ਤਾਂ ਤੁਸੀਂ ਗੱਲ ਹੀ ਛੱਡ ਦਿਓ, ਅਮਰੂਦ ਬਹੁਤ ਜ਼ਿਆਦਾ ਲੱਗੇ ਨੇ। ਖਾਣ ਯੋਗ ਭਾਲਦਾ ਮੈਂ ਇੱਕ ਅੱਧਾ, ਥੱਲੇ ਧਿਆਨ ਨਾਲ ਦੇਖ ਕੇ। ਖਾਣੇ ਯੋਗ ਹੀ ਆ, ਹਾਂ ਹਾਂ, ਖਾਣੇ ਯੋਗ ਹੀ ਆ। ਬੇਰਾਂ ਤੇ ਬਾਕੀ ਫਲ ਬਹੁਤ ਜ਼ਿਆਦਾ ਹੀ ਲੱਗਿਆ, ਜ਼ਿਆਦਾ ਹੀ ਕੁਝ ਫਲ ਲੱਗਿਆ, ਉਹ ਵੀ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦਿਖਾਵਾਂਗੇ। ਬਾਈ ਜੀ, ਟੈਕਨੋਲੋਜੀ ਦੇਖੋ ਹੌਲੀ ਹੌਲੀ ਕਿੰਨੀ ਵੱਧ ਚੁੱਕੀ ਹੈ। ਗੱਠ ਦੇਖੋ ਕਿੱਡੀ, ਝੋਨੇ ਦੀ ਪਰਾਲੀ ਦੀ ਗੱਠ ਦੇਖੋ ਬਾਈ ਯਾਰ। ਤੇ ਰੱਸੀ, ਰੱਸੀ ਉਦੋਂ ਜ਼ਿਆਦਾ ਅਪਗ੍ਰੇਡ, ਪੂਰੀ ਤਕੜੀ ਆ। ਗੱਠ ਦਾ ਤੁਸੀਂ ਸਾਈਜ਼ ਚੈੱਕ ਕਰੋ, ਇੱਕ ਬੰਦਾ ਇਹਨੂੰ ਕੀ ਚੱਕ ਲੂ, ਇੱਕ ਬੰਦੇ ਦੇ ਚੱਕਣ ਦੀ ਗੱਲ ਤਾਂ ਇਹ ਹੈ ਨਹੀਂ, ਇੱਕ ਬੰਦਾ ਤਾਂ ਇਹਨੂੰ ਚੱਕ ਹੀ ਨਹੀਂ ਸਕਦਾ। ਤੇ ਇਹ ਬਣਦੀ ਵੀ ਇੱਕ ਗੇੜੇ 'ਚੋਂ ਮਸਾਂ ਕੁ ਇੱਕ ਹੀ ਆ, ਇਹ 'ਚ ਵੀ ਇੱਕ, ਇਹ 'ਚ ਵੀ ਇੱਕ ਬਣੀ, ਇਹ 'ਚ ਵੀ ਇੱਕ, ਇਹ 'ਚ ਵੀ ਇੱਕ, ਹੋਰ ਇੱਧਰ ਹੈ ਨਹੀਂ। ਆਹ ਗੇੜੇ 'ਚੋਂ ਦੋ ਬਣ ਗਏ ਆ, ਕਹਿ ਨਹੀਂ ਸਕਦੇ। ਤੇ ਗੱਠ ਜਿਹੜੀ ਨਾਰਮਲ ਹੁੰਦੀ ਆ, ਇਸ ਗੱਠ ਦੇ ਤਕਰੀਬਨ ਮੇਰੇ ਹਿਸਾਬ ਨਾਲ ਛੇ ਸੱਤ, ਜਿਹੜੀਆਂ ਨਾਰਮਲ ਛੋਟੀਆਂ ਗੱਠਾਂ ਹੁੰਦੀਆਂ, ਉਹ ਛੇ ਸੱਤ ਗੱਠਾਂ ਹੀ ਨਿਕਲਣਗੀਆਂ। ਚੌੜਾਈ ਚੈੱਕ ਕਰੋ ਯਾਰ। ਹਾਂ ਯਾਰ, ਬੰਦਾ ਪੈ ਜੂ ਯਾਰ ਆਰਾਮ ਨਾਲ, ਇੱਕ ਗੱਠ ਲੈ ਜੇ। ਇਹਦੀ ਚੌੜਾਈ ਚੈੱਕ ਕਰੋ ਕਿੱਡੀ ਆ, ਇੱਕ ਬੰਦਾ ਆਰਾਮ ਨਾਲ ਇਸ ਦੇ ਉੱਤੇ ਬੈਠ ਸਕਦਾ। ਤੇ ਉਚਾਈ ਤਾਂ ਤੁਸੀਂ ਚੈੱਕ ਕਰ ਹੀ ਲਓਗੇ ਕਿੱਡੀ ਗਾ। ਮੈਂ ਇੱਥੇ ਨਾਰਮਲ ਖੜ੍ਹਾ, ਇੱਥੋਂ ਤੱਕ ਆਉਣ ਡਏ ਆ ਮੇਰੇ, ਦੇਖੋ ਉੱਤੇ ਬੈਠਣ ਨੂੰ। ਲਓ ਜੀ, ਇੱਥੇ ਉੱਤੇ ਬਹਿ ਗਏ ਦੋ ਉੱਥੇ। ਮਿਸਟਰ ਵੀ ਇੱਥੇ ਕਿੰਨੇ ਬੈਠ ਸਕਦੇ ਆ। ਬਾਈ ਜੀ, ਤੁਸੀਂ ਗੱਠਾਂ ਦਾ ਸਾਈਜ਼ ਚੈੱਕ ਕਰੋ। ਦੇਖੋ ਬਈ, ਨਾਰਮਲ ਗੱਠ ਇੱਥੋਂ ਲੈ ਕੇ ਇੰਨੀ ਕੁ ਚੌੜੀ ਜਿਹੀ ਹੁੰਦੀ ਆ ਤੇ ਇੱਥੋਂ ਕੁ ਤੱਕ ਆਉਂਦੀ ਆ। ਇਹ ਉਸ ਗੱਠ ਦੇ ਮੁਕਾਬਲੇ ਉਹ ਗੱਠ ਇਹਦੇ ਵਿੱਚ 10 ਗੱਠਾਂ ਬਣ ਜਾਣਗੀਆਂ ਤੇ ਬਣਦੀ ਵੀ ਇੱਕ ਗੇੜੇ ਦੇ ਵਿੱਚੋਂ ਇੱਕ ਹੀ ਆ। ਦੇਖ ਲਓ ਤੁਸੀਂ, ਹੈ ਮੁਸ਼ਕਿਲ, ਬਣਾਉਂਦੇ ਵੀ ਵੱਡੇ ਟਰੈਕਟਰ ਹੀ ਆ ਇਹਨੂੰ। ਬੰਦਾ ਉੱਤੇ ਸੌਂ ਵੀ, ਹਾਂ, ਮੇਰੇ ਹਿਸਾਬ ਨਾਲ ਇੱਕ ਬੰਦਾ ਆਰਾਮ ਨਾਲ ਸੌਂ ਜਾਂਦਾ। ਆਹ ਦੇਖੋ, ਮੈਂ ਆਰਾਮ ਨਾਲ ਸੌਂ ਗਿਆ। ਦੇਖੋ, ਹਲੇ ਵੀ ਇੱਧਰ ਥਾਂ ਪਿਆ, ਵਾਹਵਾ ਥਾਂ ਪਿਆ। ਇੰਨਾ ਕੁ ਥਾਂ ਪਿਆ ਸੀ ਵੀ ਦੋ ਬੰਦੇ ਬਹਿ ਵੀ ਸਕਦੇ ਸੀ। ਇੰਨੀ ਕੁ ਚੌੜੀ ਆ, ਇੰਨੀ ਕੁ ਲੰਬਾਈ ਆ ਇਹਦੀ, ਇੱਕ ਰੱਖਣ ਵਾਲੀ ਆ, ਕੰਮ ਬਹੁਤ ਆਊਗੀ ਤੇ ਉਚਾਈ ਵੀ ਇਹਦੀ ਬਹੁਤ ਆ। ਟੈਕਨੋਲੋਜੀ ਦੇਖ ਹੀ ਸਕਦੇ ਹੋ ਤੁਸੀਂ ਕਿੰਨੀ ਕੁ ਐਡਵਾਂਸ ਹੋ ਗਈ ਖੇਤੀ ਦੇ ਲੈਵਲ ਤੇ। ਹੋਰ ਨਹੀਂ ਮੈਂ ਕਹਿਣ ਡਿਆ, ਹੋਰ ਤਾਂ ਬਹੁਤ ਜ਼ਿਆਦਾ ਐਡਵਾਂਸ ਹੋ ਗਈ, ਖੇਤੀ ਦੇ ਲੈਵਲ ਤੇ ਵੀ ਇੰਨੀ ਐਡਵਾਂਸ ਹੋ ਗਈ। ਇੱਕ ਰੱਖਣ ਵਾਲੀ ਆ, ਕਮ ਆਊਗੀ। ਉੱਤੇ ਗੱਟਾ ਸਿਉਂਦੇ ਫਿਰ ਵਧੀਆ ਰਹਿੰਦਾ। ਗੱਟਾ ਛੱਡ ਤੇ ਤਾਂ ਪੱਲੀ ਆਊਗੀ, ਗੱਟਾ ਕਿਵੇਂ ਲੋਟ ਆ ਜੂ? ਉਹ ਤਾਂ ਗੱਟੇ 'ਚ ਪੈ ਜਾਂਦੀ ਸੀ। ਇਹ ਤਾਂ 2-3 ਮਿੰਟ ਸੱਪ ਨਾਲ ਖੇਡ ਕੇ ਮੈਂ ਕਿਹਾ ਯਾਰ ਆਹ ਐਡੀਆਂ ਐਡੀਆਂ ਗੱਠਾਂ ਯਾਰ। ਮੈਂ ਚੱਲਦੀਆਂ ਦੇਖੀਆਂ ਸੀ ਮਸ਼ੀਨਾਂ, ਐਡੀਆਂ ਐਡੀਆਂ ਗੱਠਾਂ ਬਾਈ ਯਾਰ। ਮੈਂ ਕਿਹਾ ਚੱਲ ਫਿਰ ਇੱਕ ਬੰਦਾ ਯਾਰ ਇਹਨੂੰ ਚੱਕ ਕੇ ਦੇਖੋ ਹਿਲਾ ਹੀ ਨਹੀਂ ਸਕਦਾ। ਇੱਕ ਬੰਦਾ ਤਾਂ ਹਿਲਾਉਣ ਦਾ ਕੰਮ ਨਹੀਂ ਐ ਥੋੜ੍ਹਾ। ਨਹੀਂ ਨਹੀਂ ਬਾਈ, ਇੱਕ ਬੰਦਾ ਤਾਂ ਇਹਨੂੰ ਹਿਲਾ ਨਹੀਂ ਸਕਦਾ, ਚੱਕਣਾ ਤਾਂ ਬਹੁਤ ਦੂਰ ਦੀ ਗੱਲ ਆ, ਮੁਸ਼ਕਲ ਆ। ਦੇਖਾਂਗੇ ਜਦੋਂ ਆਸੇ ਪਾਸੇ ਮਸ਼ੀਨ ਲੱਗੀ ਹੋਈ, ਤੁਹਾਨੂੰ ਪ੍ਰੋਪਰ ਵਿਊ ਦਿਖਾਵਾਂਗੇ ਮਸ਼ੀਨ ਦਾ, ਕਿਵੇਂ ਚੱਲਦੀ ਹੈ, ਕਿਵੇਂ ਵਰਕ ਕਰਦੀ ਹੈ, ਸਾਰਾ ਕੁਛ ਦਿਖਾਵਾਂਗੇ। ਇਹ ਦੇਖ ਲਿਆ, ਚਲੋ ਪਹੁੰਚਦੇ ਆ ਉੱਥੇ ਹੀ ਆਪਣੀ ਕੋਠੇ ਕੋਲ, ਬਹਿੰਦੇ ਆ 2 ਮਿੰਟ, ਸੱਪ ਨਾਲ ਛੇੜਖਾਨੀ ਫਿਰ ਕਰਦੇ ਆ। ਭਾਈ ਜੀ, ਸੱਪ ਆਉਣ ਦੀ ਖੁਸ਼ੀ 'ਚ ਬਣ ਰਹੀ ਹੈ ਚਾਹ, ਚੌੜ ਕਰਦਾ। ਚਾਹ ਤਾਂ ਖੇਤ ਦੀ ਵੈਸੇ ਵੱਖਰੀ ਚਾਹ ਹੁੰਦੀ ਹੈ ਇੱਕ, ਚਾਹ ਪੀਣ ਦਾ ਸਵਾਦ ਹੀ ਬੜਾ ਆਉਂਦਾ ਖੇਤ, ਅੱਖਾਂ 'ਚ ਪੈਣ ਡਿਆ ਬਾਊ। ਖੇਤ ਚਾਹ ਬਣਾਉਣ ਜਿਹੜਾ ਖੇਤ ਚਾਹ ਪੀਣ ਦਾ ਸਵਾਦ ਆਉਂਦਾ ਨਾ, ਉਹ ਨਹੀਂ ਕਿਤੇ ਆਉਂਦਾ। ਘਰੇ ਮੈਂ ਘੱਟ ਹੀ ਪੀਂਦਾ ਚਾਹ ਵੈਸੇ ਯਾਰ। ਅੱਖਾਂ 'ਚ ਪੈ ਗਿਆ ਧੂੰਆਂ ਦੋ ਵਾਰ। ਇੱਕ ਮਿੰਟ ਯਾਰ। ਹਾਲਾਂਕਿ ਅਸੀਂ ਘਰੇ ਵੀ ਚਾਹ ਬਣਾ ਕੇ ਲਿਆ ਸਕਦੇ ਸੀ, ਪਰ ਨਹੀਂ, ਖੇਤ ਯਾਰ ਜਿਹੜੀ ਚਾਹ ਬਣਦੀ ਆ ਨਾ, ਤੇ ਉਹਦਾ ਸਵਾਦ ਆਉਂਦਾ ਨਾ ਫਿਰ ਪੀਣ ਦਾ, ਨਜ਼ਾਰਾ ਹੀ ਆ ਜਾਂਦਾ। ਮੈਂ ਕਹਿੰਦਾ ਯਾਰ ਰੰਗ ਹੀ ਬੰਨ੍ਹਿਆ ਜਾਂਦਾ ਚਾਹ ਦਾ। ਚਾਹ ਨੂੰ ਕਾੜ ਕਾੜ ਕੇ, ਤੇ ਉੱਤੋਂ ਸਿਆਲ, ਉੱਤੋਂ ਠੰਡ ਜਿਹੀ ਹੋਣ ਲੱਗ ਜਾਂਦੀ ਐ ਇਸ ਵੇਲੇ। ਬਾਹਲੀ ਪੈ ਗਈ। ਲਓ ਜੀ ਬਾਈ, ਵਾਹੁੰਦੇ ਵਾਹੁੰਦੇ ਹਨੇਰਾ ਹੋ ਚੁੱਕਿਆ, ਆਪਾਂ ਵੀ ਚੱਲੇ ਘਰ ਨੂੰ। ਇਹ ਸੀ ਅੱਜ ਦਾ ਆਪਣਾ ਛੋਟਾ ਜਿਹਾ ਵਲੌਗ, ਕਿਵੇਂ ਲੱਗਿਆ ਕਮੈਂਟ ਕਰਕੇ ਲਾਜ਼ਮੀ ਦੱਸਿਓ। ਮਿਲਦੇ ਆ ਕੱਲ੍ਹ ਸੁਬਾਹ ਨਵੇਂ ਵਲੌਗ ਦੇ ਨਾਲ। ਓਕੇ।